ਜਿਹੜੇ ਫੈਨਸ ਹੁੰਦੇ ਆ ਨਾ, ਉਹਨਾਂ ਨੂੰ ਹੁੰਦਾ ਵੀ ਸਾਡਾ ਜਿਹੜਾ ਸਾਡਾ ਆਈਡਲ ਆ, ਜਿਨ੍ਹਾਂ ਨੂੰ ਅਸੀਂ ਦੇਖਦੇ ਆ, ਕਿਉਂਕਿ ਐਕਟਰਸ ਨੂੰ, actress ਨੂੰ ਲੋਕ ਫੋਲੋ ਕਰਦੇ ਨੇ। ਸੋ ਤੁਹਾਡਾ ਖਾਣ ਪੀਣ ਜਿਹੜਾ ਉਹ ਇੱਕ ਦਿਨ ਦੇ ਵਿੱਚ ਕਿਹੋ ਜਿਹਾ ਹੁੰਦਾ, ਮੈਂ ਜਾਣਨਾ ਚਾਹੁੰਦਾ, ਜਨਤਾ ਵੀ ਜਾਣਨਾ ਚਾਹੁੰਦੀ।
ਇੱਕ ਦਿਨ ਦੇ ਵਿੱਚ ਮੈਂ ਸਵੇਰੇ ਜਲਦੀ ਉੱਠਦੀ ਹਾਂ, ਜੋ ਆਪਾਂ ਮੈਂ ਤੁਹਾਨੂੰ ਰੂਟੀਨ ਆਪਣਾ ਸ਼ਡਿਊਲ ਦੱਸਾਂ।
ਸ਼ਡਿਊਲ ਜੀ।
ਹਾਂਜੀ, ਬਟ ਮੈਨੂੰ ਮੇਨ ਹੁੰਦਾ ਕਿ ਮੈਂ ਜ਼ਿਆਦਾ ਫਰੈਸ਼ ਫਰੂਟਸ ਖਾਵਾਂ, ਫਰੈਸ਼ ਸਬਜ਼ੀਆਂ ਖਾਵਾਂ, ਤਲੀਆਂ ਚੀਜ਼ਾਂ ਨਹੀਂ ਮੈਂ ਖਾਂਦੀ, ਮਿਰਚਾਂ ਨਹੀਂ ਮੈਂ ਖਾਂਦੀ, ਬਿਲਕੁਲ ਨਹੀਂ ਖਾਂਦੀ।
ਜੀ। ਜੀ।
ਮਿਰਚਾਂ ਤੇ ਮੈਂ ਖਾ ਹੀ ਨਹੀਂ ਸਕਦੀ, ਮੈਨੂੰ ਜ਼ੁਕਾਮ ਲੱਗ ਜਾਂਦਾ ਤੇ ਮੇਰਾ ਸਟਮਕ ਵੀ ਅਪਸੈਟ ਹੋ ਜਾਂਦਾ।
ਅੱਛਾ ਜੀ।
ਮੈਂ ਬਿਲਕੁਲ ਕਦੀ ਸ਼ੁਰੂ ਤੋਂ ਬਚਪਨ ਤੋਂ ਸਪਾਈਸੀ ਫੂਡ ਨਹੀਂ ਖਾਧਾ।
ਓਕੇ।
ਆਇਲੀ ਜੇ ਫੂਡ ਹੋਵੇ ਤੇ ਮੈਂ ਨਹੀਂ ਖਾਂਦੀ, ਮੈਂ ਛੱਡ ਦਿੰਦੀ ਹਾਂ।
ਛੱਡ ਦਿੰਦੇ ਹੋ।
ਹਲਕਾ ਆਇਲ ਰਹਿਣਾ ਚਾਹੀਦਾ, zero fat olive oil use ਕਰ ਸਕਦੇ ਹੋ, ਵਰਜਿਨ ਆਇਲ ਵੀ ਤੁਸੀਂ ਯੂਜ਼ ਕਰ ਸਕਦੇ ਹੋ। ਦੇਸੀ ਘਿਓ ਲੈ ਲੈਂਦੀ ਹੁੰਦੀ ਹਾਂ ਮੈਂ, ਮੱਖਣ ਵੀ ਖਾਂਦੀ ਹਾਂ, ਮੱਖਣ ਵੀ ਹੈਗਾ ਮੇਰੇ ਫਰਿੱਜ 'ਚ ਘਰ ਦਾ ਬਣਿਆ ਹੋਇਆ, ਚਿੱਟਾ ਮੱਖਣ, ਰਾਈਟ।
ਹੂੰ। ਆਏ ਹਾਏ, ਚਿੱਟਾ ਮੱਖਣ।
ਸੋ ਫਰੂਟਸ ਜ਼ਿਆਦਾ ਹੁੰਦੇ ਆ, ਸੈਲਡ ਜ਼ਿਆਦਾ ਹੁੰਦਾ, ਫਰੈਸ਼ ਜੂਸ ਬਹੁਤ ਪੀਂਦੀ ਹਾਂ ਮੈਂ ਘਰੇ ਬਣਾ ਕੇ।
ਹੂੰ। ਅੱਛਾ, ਘਰੇ ਬਣਾ ਕੇ।
ਹਾਂਜੀ, ਉਹ ਪੀਂਦੀ ਹਾਂ, ਆਂਵਲੇ ਦਾ, ਲੌਕੀ ਦਾ, ਇਹੋ ਜਿਹੇ ਕਾਫੀ ਚੀਜ਼ਾਂ ਪੀਂਦੀ ਹਾਂ।
ਉਹਦੇ ਨਾਲ ਫਿਰ ਗਲੋ।
ਨਾਰੀਅਲ ਪਾਣੀ, ਨਾਰੀਅਲ ਪਾਣੀ, ਨਾਰੀਅਲ ਪਾਣੀ, ਹਾਂ ਹਾਂ, ਮਲਾਈ, ਹਾਂ ਉਹ ਵੀ, ਹਾਂ ਹਾਂ
ਨਾਰੀਅਲ ਪਾਣੀ, ਹਾਂ, ਉਹ ਤਾਂ ਬਹੁਤ ਪਿਆਰੀ ਚੀਜ਼ ਹੈ। ਉਹਦੇ ਵਿੱਚੋਂ ਕਈ ਵਾਰੀ ਉਹ ਜਿਹੜੀ ਕਰੀਮ ਜਿਹੀ ਵੀ ਨਿਕਲਦੀ, ਮਲਾਈ ਆ, ਉਹ ਬੜੀ ਸਵਾਦ ਹੁੰਦੀ ਹੈ। ਹਾਂ, ਲਓ ਜੀ, ਤੁਸੀਂ ਦੇਖਿਆ ਨਾ ਵੀ ਗੁਰਲੀਨ ਮੈਮ ਹੁਣਾਂ ਦੀ ਆਹ ਇਹ ਜੋੜੀ ਕਿੱਦਾਂ ਮੈਮ ਇਹ?
ਹਾਂ। ਇਹ ਮੈਂ ਵਿਸ਼ਾਖਾਪਟਨਮ ਗਈ ਸੀਗੀ ਤੇ ਉੱਥੋਂ ਦੀ ਮੈਨੂੰ ਬਹੁਤ ਚੰਗਾ ਲੱਗਿਆ ਇਹ ਏਅਰਪੋਰਟ ਤੋਂ।
ਅੱਛਾ ਜੀ। ਅੱਛਾ ਜੀ।
ਮੈਂ ਇਹਨੂੰ ਬਾਈ ਕੀਤਾ, ਪਹਿਲਾਂ ਮੈਂ ਗਲਾਸ ਬਾਈ ਕੀਤਾ, ਫਿਰ ਮੈਨੂੰ ਨਾਲ ਬੋਟਲ ਦਿਖ ਗਈ। ਸੋ ਮੈਂ ਸਾਰਾ ਦਿਨ ਇਹ ਤਾਂਬੇ ਦੇ ਗਲਾਸ ਵਾਲਾ ਪਾਣੀ ਹੀ ਪੀਂਦੀ ਹਾਂ।
ਅੱਛਾ ਜੀ।
ਤੁਸੀਂ ਦੇਖ ਸਕਦੇ ਹੋ ਤਾਂਬੇ ਦਾ ਗਲਾਸ ਹੈ।
ਅੱਛਾ ਜੀ।
ਸੋ ਇਹੀ ਪਾਣੀ ਮੈਂ ਪੀਂਦੀ ਹਾਂ ਸਾਰਾ ਦਿਨ।
ਸਾਰਾ ਦਿਨ ਇਹ ਚ ਪਾ ਕੇ ਰੱਖ ਦੇਣਾ, ਜਦੋਂ ਪੀ ਲਿਆ ਉਸ ਤੋਂ ਬਾਅਦ ਫੇਰ ਇਹ ਚ ਭਰ ਦੇਣਾ।
ਕਿਸੇ ਨੂੰ ਥਾਇਰਾਇਡ ਦੀ ਪ੍ਰੋਬਲਮ ਹੈ, ਆਇਰਨ ਘੱਟ ਹੈ, ਜਿਵੇਂ ਅਨੀਮਿਕ ਹੁੰਦੇ ਆ, ਇਹ ਪਾਣੀ ਪੀਣਾ ਸ਼ੁਰੂ ਕਰੋ।
ਜੀ। ਜੀ।
ਇਹਦੇ ਨਾਲ ਜਦੋਂ ਆਪਾਂ ਤਾਂਬੇ 'ਚ ਪਾਣੀ ਪੀਂਦੇ ਹਾਂ, ਸਾਨੂੰ ਜ਼ਿੰਦਗੀ 'ਚ ਕਦੇ ਕੋਈ ਪ੍ਰੋਬਲਮ ਨਹੀਂ ਹੁੰਦੀ।
ਹੂੰ।
ਮੈਂ ਜਾਂ ਤਾਂ ਚਾਂਦੀ ਦੇ ਗਲਾਸ 'ਚ ਜਾਂ ਤਾਂਬੇ ਦੇ, ਦੂਜੇ ਸਟੀਲ ਘੱਟ ਯੂਜ਼ ਕਰਦੀ ਹਾਂ।
ਘੱਟ ਯੂਜ਼ ਕਰਦੇ ਹੋ।
ਹਾਂ, ਬਹੁਤ ਵਧੀਆ ਰਹਿੰਦਾ ਪਾਣੀ ਇਹਦੇ 'ਚ। ਅੱਛਾ, ਜਿਹੜੇ ਬੱਚਿਆਂ ਦੀ ਇਮਿਊਨਿਟੀ ਬੜੀ ਕਮਜ਼ੋਰ ਹੈ, ਉਹਨਾਂ ਨੂੰ ਤੁਸੀਂ ਇਹ ਤਾਂਬੇ ਵਾਲੇ ਗਲਾਸ 'ਚ ਪਾਣੀ ਇੱਕ ਰਾਤ ਪਹਿਲਾਂ ਭਿਓ ਦਿਆ ਕਰੋ, ਸਵੇਰੇ ਉੱਠ ਕੇ ਬੱਚਿਆਂ ਨੂੰ ਤਾਂਬੇ ਵਾਲਾ ਪਾਣੀ ਦੇਣਾ ਸ਼ੁਰੂ ਕਰੋ।
ਬਿਲਕੁਲ।
ਇਮਿਊਨਿਟੀ ਅੱਛੀ ਹੋ ਜਾਏਗੀ, ਬੱਚੇ ਜਲਦੀ ਬਿਮਾਰ ਨਹੀਂ ਹੋਣਗੇ।
ਵਾਹ ਜੀ ਵਾਹ। ਤੁਸੀਂ ਇਹ ਦੇਖੋ ਵੀ ਜਦੋਂ ਬੰਦਾ ਨਾ ਲਾਈਫ ਦੇ ਵਿੱਚ ਕੁਝ ਚੇਂਜ ਕਰਦਾ ਨਾ ਤਾਂ ਕਿੰਨਾ ਕੁਝ। ਮੈਡਮ, ਤੁਹਾਡੇ ਕੋਲ ਤਾਂ ਇੰਨਾ ਭੰਡਾਰ ਆ ਨਾ ਵੀ ਤੁਸੀਂ ਇੱਕ ਵੱਡੇ ਡਾਕਟਰ ਹੋ ਹੁਣ।
<laughs> ਮੈਨੂੰ ਲੱਗਦਾ ਹੈ ਕਿ ਇੱਕ ਆਪਾਂ podcast ਇਕੱਲਾ ਹੈਲਥ ਤੇ ਕਰੀਏ ਤੇ ਉਹ ਵੀ ਘੱਟ ਹੈ, ਹੈਨਾ?
ਹੈਲਥ ਦੇ, ਬਿਲਕੁਲ, ਉਹਦੇ ਵੀ ਦੋ ਹਿੱਸੇ ਬਣ ਜਾਣੇ ਨੇ, ਏਡਾ ਵੱਡਾ ਬਣ ਜਾਣਾ, ਕਿਉਂਕਿ ਇਹ ਚੀਜ਼ਾਂ ਮੇਰੇ ਖਿਆਲ ਮੈਮ ਕਰਨ ਨਾਲ ਹੀ ਆਉਂਦੀਆਂ ਨੇ।
ਦੇ ਬਿਲਕੁਲ ਬਿਲਕੁਲ ਕਰਨ ਨਾਲ, ਬਿਲਕੁਲ।